ਇਹਦੇ 'ਚ ਲਿਖਿਆ ਕਿ ਕਾਂਗਰਸ ਖਤਮ ਹੋਊ, ਕਮਲ ਦੇ ਫੁੱਲ ਦਾ ਰਾਜ ਆਊਗਾ। ਨਰਿੰਦਰ ਨਾਂ ਦਾ ਬੰਦਾ ਪ੍ਰਧਾਨ ਮੰਤਰੀ ਬਣੂਗਾ। 29 ਮਾਰਚ 2025 ਨੂੰ ਸ਼ਨੀ ਮੀਨ ਦੇ ਵਿੱਚ ਜਾਊਗਾ ਰਾਸ਼ੀ 'ਚ। ਦਿੱਲੀ ਦੇ ਉੱਪਰ ਮਿਜ਼ਾਈਲ ਨਾਲ ਅਟੈਕ ਹੋਊਗਾ।
ਸੋ ਕ੍ਰਿਸ਼ਨ ਗੋਪਾਲ ਸ਼ਰਮਾ ਜੀ ਸਾਡੇ ਨਾਲ
ਨਹੀਂ, ਸ਼ਰਮਾ ਨਹੀਂ ਜੀ ਲਾਉਂਦਾ।
ਨਹੀਂ, ਤੁਸੀਂ ਕ੍ਰਿਸ਼ਨ ਗੋਪਾਲ ਸ਼ਰਮਾ ਜੀ ਹੋ?
ਹਾਂ, ਮੈਂ ਬਾਈ ਕਾਸਟ ਸ਼ਰਮਾ ਹੀ ਹਾਂ, ਪਰ ਮੈਂ ਇਹ ਵਿਸ਼ਵਾਸ ਨਹੀਂ ਰੱਖਦਾ ਜਾਤੀ ਪਾਤੀ। ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਵਿਖਿਆਤ ਤੇ ਸਭ ਤੋਂ ਜ਼ਿਆਦਾ ਬਦਨਾਮ ਸਬਜੈਕਟ ਜੋਤਿਸ਼ ਹੈ।
ਕਿਤਾਬ ਦਾ ਬਹੁਤ ਜ਼ਿਆਦਾ ਵਰਣਨ ਹੋ ਰਿਹਾ ਕਿ ਉਸ ਕਿਤਾਬ ਦੇ ਵਿੱਚ ਬਹੁਤ ਕੁਝ ਲਿਖਿਆ ਕਿ ਅੱਗੇ ਭਵਿੱਖ 'ਚ ਕੀ ਹੋਣਾ, ਜਿਹਦੇ ਵਿੱਚ ਇਹੋ ਜਿਹੀਆਂ ਗੱਲਾਂ ਲਿਖੀਆਂ ਕਿ ਵਰਲਡ ਵਾਰ ਕਦੋਂ ਲੱਗਣੀ ਆ, ਕਿਸ ਤਰੀਕੇ ਨਾਲ ਸਾਡਾ ਇਹ ਜਿਹੜੀ ਦੁਨੀਆ ਉਹ ਖਤਮ ਹੋਣੀ, ਸਮਾਪਤ ਹੋਣੀ। ਇਹ ਗੱਲਾਂ ਸੱਚੀਆਂ ਹੁੰਦੀਆਂ ਕਿ ਬਸ ਐਵੇਂ ਇਹ ਵੀ ਢੋਂਗ ਹੀ ਆ ਕਿ ਗੱਲਾਂ
ਨਹੀਂ, ਨਹੀਂ, ਬਿਲਕੁਲ। ਉਹ ਜਿਹੜੀ ਕਿਤਾਬ ਹੈ, ਆਹ ਵਾਲੀ ਕਿਤਾਬ ਹੈ, ਉਹ ਇਹਦਾ ਨਾਮ ਭਵਿੱਖ ਮਾਲਿਕਾ ਹੈ। ਇਹ ਉੜੀਆ ਦੇ ਵਿੱਚ ਲਿਖੀ ਗਈ ਹੈ।
ਉੜੀਆ ਦੇ ਵਿੱਚ।
ਓਰੀਜਨਲ ਜਿਹੜੀ ਹੈ।
ਠੀਕ ਹੈ।
ਇਹ ਟਰਾਂਸਲੇਟ ਹੈ। ਤੇ ਇਹਦੇ ਵਿੱਚ ਜੋ ਡੇਟਾਂ ਦਿੱਤੀਆਂ ਗਈਆਂ, ਕਿ ਇਸ ਤਰੀਕ ਨੂੰ ਆਹ ਹੋਊਗਾ, ਤਾਂ ਉਦਾਂ ਉਦਾਂ ਹੋਇਆ।
ਠੀਕ ਹੈ, ਤਬਾਹੀ ਕੀ ਹੋਊਗੀ?
ਤਬਾਹੀ ਪਰਮਾਣੂ ਬੰਬਾਂ ਨਾਲ ਹੋਣੀ ਹੈ। ਧਰਮ ਨੂੰ ਮੈਂ ਇਸ ਕਰਕੇ ਨਹੀਂ ਮੰਨਦਾ ਕਿਉਂਕਿ ਧਰਮ ਅਸਲ 'ਚ ਖਿਚੜੀ ਬਣਿਆ ਹੋਇਆ। ਉਹ ਜੋਤਿਸ਼ ਬਦਨਾਮ ਇਸੇ ਕਰਕੇ ਹੋਇਆ ਕਿ ਜਿਹੜੇ ਪੁਜਾਰੀ ਹੈ, ਉਹ ਬਿਨਾਂ ਜੋਤਿਸ਼ ਸਿੱਖੇ ਹੋਏ ਜੋਤਿਸ਼ ਬਣ ਕੇ ਬੈਠ ਗਏ। ਇਹਦੇ ਵਿੱਚ ਇਹ ਵੀ ਲਿਖਿਆ ਕਿ ਜਦੋਂ ਮਤਲਬ ਵਰਲਡ ਵਾਰ ਲੱਗੂਗੀ ਤਾਂ ਨੈਟ ਵਗੈਰਾ, ਆਹ ਸਾਰੇ ਬੈਂਕਿੰਗ ਸਿਸਟਮ ਹੈ ਜਿਹੜਾ ਸੈਟਲਾਈਟ ਦੇ ਉੱਪਰ ਡਿਪੈਂਡ ਹੈ, ਜਿੰਨੀਆਂ ਵੀ ਚੀਜ਼ਾਂ, ਚਾਹੇ ਫੋਨ, ਕੰਪਿਊਟਰ, ਮੋਬਾਈਲ, ਸਭ ਕੰਮ ਕਰਨਾ ਬੰਦ ਕਰ ਦੇਣਗੇ।
ਅੱਛਾ, ਇੱਕ ਗੱਲ ਹੋਰ ਆ, ਹੁਣ ਇਹ ਵੀ ਕਹਿੰਦੇ ਕਿ ਹੁਣ ਕਲਯੁੱਗ ਜਿਹੜਾ ਸਮਾਪਤ ਹੋਣ ਵਾਲਾ ਤੇ ਸਤਯੁੱਗ ਫਿਰ ਦੁਬਾਰਾ ਤੋਂ ਆਏਗਾ।
ਹਾਂ, ਇਹਦੇ 'ਚ ਲਿਖਿਆ ਹੋਇਆ।
ਸੱਚ ਗੱਲ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਅਭੀ ਕੇਸਰ ਤੁਹਾਡੇ ਨਾਲ। ਸੋ ਅੱਜ ਗੱਲਬਾਤ ਕਰਨੀ ਹੈ ਪੁਰਾਤਨ ਸਮੇਂ ਦੀ। ਅੱਜ ਗੱਲਬਾਤ ਕਰਨੀ ਹੈ ਕਿ ਭਵਿੱਖ 'ਚ ਕੀ ਹੋਣਾ। ਬਹੁਤ ਸਾਰੀਆਂ ਅਸੀਂ ਐਡਸ ਜਾਂ ਕਹਿ ਲਓ ਕਿ ਸਾਡੇ ਸਾਹਮਣੇ ਇਹੋ ਜਿਹੇ ਵਿਜ਼ੂਅਲ ਸਾਹਮਣੇ ਆਉਂਦੇ ਰਹਿੰਦੇ ਨੇ ਕਿ ਤੁਹਾਡੇ ਘਰ ਟੂਣਾ ਹੋਇਆ, ਕੋਈ ਤੁਹਾਡੇ ਤੋਂ ਕੁਝ ਕਰਤਾ ਕਰਾਇਆ ਕਰਤਾ, ਕਿ ਤੁਹਾਡੇ ਭਵਿੱਖ 'ਚ ਕੀ ਹੋਣਾ। ਲੋਕ ਇਹੋ ਜਿਹੇ ਜਾਣਨ ਦੇ ਲਈ ਪੰਡਤਾਂ ਦੇ ਕੋਲ, ਜੋਤਿਸ਼ ਦੇ ਕੋਲ ਜਾਂ ਤਾਂਤਰਿਕ ਬਾਬਿਆਂ ਦੇ ਕੋਲ ਜਾਂਦੇ ਆ। ਲੇਕਿਨ ਆਖਿਰਕਾਰ ਇਹ ਗੱਲਾਂ ਕਿੰਨੀਆਂ ਕੁ ਸੱਚ ਆ, ਕਿੰਨਾ ਕੁ ਉਹ ਤੁਹਾਨੂੰ ਕੁਫਰ ਤੋਲਦੇ ਆ, ਕਿੰਨਾ ਕੁ ਤੁਹਾਨੂੰ ਸੱਚ ਦੱਸਦੇ ਆ ਜਾਂ ਕਿਹੜੀਆਂ-ਕਿਹੜੀਆਂ ਗੱਲਾਂ, ਇਹ ਸਭ ਕੁਝ ਜਾਣਾਂਗੇ। ਸੋ ਅੱਜ ਤੁਹਾਨੂੰ ਇਹੋ ਜਿਹੇ ਸ਼ਖਸ ਨਾਲ ਮਿਲਾਉਂਦੇ ਜਿਹੜੇ ਇਹਨਾਂ ਸਾਰਿਆਂ ਦੀ ਪੋਲ ਖੋਲਣਗੇ ਜਾਂ ਸੱਚ ਕੀ ਆਖਿਰਕਾਰ ਉਹ ਵੀ ਦੱਸਣਗੇ। ਸੋ ਕ੍ਰਿਸ਼ਨ ਗੋਪਾਲ ਸ਼ਰਮਾ ਜੀ ਸਾਡੇ ਨਾਲ
ਨੇ। ਸ਼ਰਮਾ ਨਹੀਂ ਜੀ ਲਾਉਂਦਾ ਮੈਂ।
ਨਹੀਂ, ਤੁਸੀਂ ਕ੍ਰਿਸ਼ਨ ਗੋਪਾਲ ਸ਼ਰਮਾ ਜੀ ਹੋ?
ਹਾਂ, ਮੈਂ ਬਾਈ ਕਾਸਟ ਸ਼ਰਮਾ ਹੀ ਹਾਂ, ਪਰ ਮੈਂ ਇਹ ਵਿਸ਼ਵਾਸ ਨਹੀਂ ਰੱਖਦਾ ਜਾਤੀ ਪਾਤੀ 'ਚ।
ਜਾਤੀ ਪਾਤੀ 'ਚ ਵਿਸ਼ਵਾਸ ਨਹੀਂ ਰੱਖਦੇ?
ਨਾ।
ਤੁਸੀਂ ਜੋਤਿਸ਼ ਹੋ, ਜੋਤਿਸ਼ ਮਤਲਬ ਜੋਤਿਸ਼ ਵਿੱਦਿਆ ਦਾ ਤੁਸੀਂ ਸੰਬੰਧ ਰੱਖਦੇ ਹੋ।
ਬਸ, ਜੋਤਿਸ਼ ਦਾ ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ। ਜੋਤਿਸ਼ ਇੱਕ ਕਾਸਮਿਕ ਸਾਇੰਸ ਆ, ਕਾਸਮਿਕ ਇੰਜੀਨੀਅਰਿੰਗ ਆ, ਤਾਰਾ ਵਿਗਿਆਨ ਹੈ। ਉਹਦਾ ਜਾਤੀਆਂ ਨਾਲ, ਧਰਮਾਂ ਨਾਲ ਕੋਈ ਲੈਣਾ ਦੇਣਾ ਨਹੀਂ।
ਪਰ ਦੇਖੋ, ਨਾਰਮਲੀ ਮੈਂ ਉਹੀ ਗੱਲ ਕਿ ਅਸੀਂ ਜੋਤਿਸ਼ ਵਿੱਦਿਆ ਜਾਂ ਜੋਤਿਸ਼ ਦੇ ਕੋਲ ਜਾਣਾ, ਸਾਡੇ ਦਿਮਾਗ ਦੇ ਵਿੱਚ ਜਿਹੜਾ ਉਹ ਬਣਿਆ ਹੁੰਦਾ ਕਿ ਧੋਤੀ ਕੁੜਤਾ ਜਾਂ ਕੁੜਤਾ ਪਜਾਮਾ ਪਾਇਆ ਹੋਵੇ, ਪੰਡਤ ਜਿਹਨੂੰ ਅਸੀਂ ਕਹਿ ਦਿੰਦੇ ਹਾਂ।
ਉਸੇ ਚੀਜ਼ ਨੇ ਜੋਤਿਸ਼ ਨੂੰ ਬਦਨਾਮ ਕੀਤਾ। ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਵਿਖਿਆਤ ਤੇ ਸਭ ਤੋਂ ਜ਼ਿਆਦਾ ਬਦਨਾਮ ਸਬਜੈਕਟ ਜੋਤਿਸ਼ ਹੈ। ਉਹ ਜੋਤਿਸ਼ ਬਦਨਾਮ ਇਸੇ ਕਰਕੇ ਹੋਇਆ ਕਿ ਜਿਹੜੇ ਪੁਜਾਰੀ ਹੈ, ਉਹ ਬਿਨਾਂ ਜੋਤਿਸ਼ ਸਿੱਖੇ ਹੋਏ ਜੋਤਿਸ਼ ਬਣ ਕੇ ਬੈਠ ਗਏ।
ਅੱਛਾ।
ਤੇ ਕੰਮ ਕਿਸੇ ਦਾ ਹੁੰਦਾ ਨਹੀਂ ਸਹੀ ਤਾਂ ਫਿਰ ਜੋਤਿਸ਼ ਬਦਨਾਮ ਹੀ ਹੋਣਾ।
ਨਹੀਂ, ਪੰਡਿਤ ਤਾਂ, ਇੱਕ ਤਾਂ ਪੰਡਿਤ ਹੋ ਗਏ ਜਿਹੜੇ ਮੰਦਿਰ ਦੇ ਵਿੱਚ ਹੁੰਦੇ ਨੇ, ਜੋਤਿਸ਼ ਅਲੱਗ ਹੋ ਗਏ ਨਾ?
ਬਿਲਕੁਲ, ਪੁਜਾਰੀ ਅਲੱਗ ਚੀਜ਼ ਹੈ, ਜੋਤਿਸ਼ ਅਲੱਗ ਚੀਜ਼ ਹੈ।
ਠੀਕ ਹੈ, ਪਰ ਅਸੀਂ ਲੋਕ ਤਾਂ ਮੰਦਿਰ ਵੀ ਜਾਂਦੇ ਹਾਂ, ਉਹਦੇ ਚ ਉੱਥੇ ਸਾਨੂੰ ਪੰਡਿਤ ਕਹਿੰਦੇ ਕਿ
ਆਹੀ ਗੱਲ ਹੈ ਨਾ, ਉੱਥੇ ਹੀ ਪ੍ਰੋਬਲਮ ਖੜੀ ਹੁੰਦੀ ਹੈ ਨਾ, ਉੱਥੋਂ ਹੀ ਜੋਤਿਸ਼ ਬਦਨਾਮ ਹੁੰਦਾ।
ਅਵੇਅਰਨੈਸ ਇਹਦੇ ਚ ਵੀ ਨਹੀਂ ਸਾਨੂੰ ਹੈਗੀ, ਮਤਲਬ ਕਹਿਣ ਦਾ ਭਾਵ।
ਬਿਲਕੁਲ, ਬਿਲਕੁਲ। ਜੋਤਿਸ਼ ਦੇ ਵਿੱਚ ਤੇ ਪੁਜਾਰੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਉਹਦਾ ਕੰਮ ਹੋਰ ਹੈ, ਉਹਦਾ ਕੰਮ ਹੋਰ ਹੈ।
ਤੇ ਜਿਹੜੀ ਹੁਣ ਜੋਤਿਸ਼ ਵਿੱਦਿਆ ਆਪਾਂ, ਅੱਛਾ, ਇੱਕ ਨਾ ਤੁਹਾਨੂੰ ਜਿਹੜਾ ਫਸਟ ਸਭ ਤੋਂ ਵੱਡੀ ਗੱਲ ਜਿਹੜੀ, ਕਿਉਂਕਿ ਅੱਜ ਕੱਲ੍ਹ ਨਾ ਇੱਕ ਕਿਤਾਬ ਦਾ ਬਹੁਤ ਜ਼ਿਆਦਾ ਵਰਣਨ ਹੋ ਰਿਹਾ ਕਿ ਉਸ ਕਿਤਾਬ ਦੇ ਵਿੱਚ ਬਹੁਤ ਕੁਝ ਲਿਖਿਆ ਕਿ ਅੱਗੇ ਭਵਿੱਖ 'ਚ ਕੀ ਹੋਣਾ, ਜਿਹਦੇ ਵਿੱਚ ਇਹੋ ਜਿਹੀਆਂ ਗੱਲਾਂ ਲਿਖੀਆਂ ਕਿ ਵਰਲਡ ਵਾਰ ਕਦੋਂ ਲੱਗਣੀ ਆ, ਕਿਸ ਤਰੀਕੇ ਨਾਲ ਸਾਡਾ ਇਹ ਜਿਹੜੀ ਦੁਨੀਆ ਉਹ ਖਤਮ ਹੋਣੀ, ਸਮਾਪਤ ਹੋਣੀ। ਇਹ ਗੱਲਾਂ ਸੱਚੀਆਂ ਹੁੰਦੀਆਂ ਕਿ ਬਸ ਐਵੇਂ ਇਹ ਵੀ ਢੋਂਗ ਹੀ ਆ ਕਿ ਗੱਲਾਂ ਹੁੰਦੀਆਂ
ਨਹੀਂ, ਬਿਲਕੁਲ। ਉਹ ਜਿਹੜੀ ਕਿਤਾਬ ਹੈ, ਆਹ ਵਾਲੀ ਕਿਤਾਬ ਹੈ, ਉਹ ਇਹਦਾ ਨਾਮ ਭਵਿੱਖ ਮਾਲਿਕਾ ਹੈ। ਇਹ ਉੜੀਆ ਦੇ ਵਿੱਚ ਲਿਖੀ ਗਈ ਹੈ।
ਉੜੀਆ ਦੇ ਵਿੱਚ।
ਓਰੀਜਨਲ ਜਿਹੜੀ ਹੈ।
ਠੀਕ ਹੈ।
ਇਹ ਟਰਾਂਸਲੇਟ ਹੈ। ਤੇ ਇਹਦੇ ਵਿੱਚ ਜੋ ਡੇਟਾਂ ਦਿੱਤੀਆਂ ਗਈਆਂ, ਕਿ ਇਸ ਤਰੀਕ ਨੂੰ ਆਹ ਹੋਊਗਾ, ਤਾਂ ਉਦਾਂ ਉਦਾਂ ਹੋਇਆ।
ਠੀਕ ਹੈ,
ਸੋ ਇਸ ਕਰਕੇ ਜਿਹੜਾ ਆਉਣ ਵਾਲਾ ਟਾਈਮ ਹੈ, ਉਹਦੇ ਬਾਰੇ।
ਕੀ ਕੀ ਹੋਇਆ ਇਸ ਕਿਤਾਬ ਦੇ ਮੁਤਾਬਕ?
ਇਹਦੇ ਵਿੱਚ ਲਿਖਿਆ ਕਿ ਜਦੋਂ ਮਤਲਬ ਜਿਹੜਾ ਉੜੀਸਾ ਦਾ ਭੁਵਨੇਸ਼ਵਰ ਦੇ ਵਿੱਚ ਪੁਰੀ ਦਾ ਮੰਦਿਰ ਹੈ ਨਾ, ਸਮੁੰਦਰ ਦੇ ਕਿਨਾਰੇ ਤੇ, ਉਹਦੇ ਉੱਪਰ ਇੱਕ ਤੂਫਾਨ ਆਊਗਾ ਤਾਂ ਉਹਦਾ ਜਿਹੜਾ ਉੱਪਰ ਚੱਕਰ ਲੱਗਿਆ ਉਹ ਟੇਢਾ ਹੋ ਜਾਊਗਾ।
ਜੀ,
ਜਦੋਂ ਟੇਢਾ ਹੋਊਗਾ, ਉਹ ਤੋਂ 23 ਸਾਲ ਬਾਅਦ ਉੱਤਰੀ ਭਾਰਤ ਦੇ ਵਿੱਚ ਤਬਾਹੀ ਆਊਗੀ। ਉਹ ਤਬਾਹੀ ਜਿਹੜੀ ਉੱਤਰਾਖੰਡ ਦੇ ਮੰਦਰਾਂ 'ਚ, ਹੇਮਕੁੰਟ ਸਾਹਿਬ ਵੱਲ, ਹਾਂ, ਤੇ ਪੂਰੇ 23 ਸਾਲ ਬਾਅਦ ਉਹ ਆਈ। ਠੀਕ, ਇਹਦੇ 'ਚ ਲਿਖਿਆ ਕਿ ਮਹਾਤਮਾ ਗਾਂਧੀ ਨਾਂ ਦਾ ਜਿਹੜਾ ਬੰਦਾ ਹੋਊਗਾ, ਉਹਨੂੰ ਇੱਕ ਨੌਜਵਾਨ ਦੇ ਹੱਥੋਂ ਉਹਦੀ ਮੌਤ ਹੋਊਗੀ। ਇਹਦੇ 'ਚ ਲਿਖਿਆ ਕਿ ਕਾਂਗਰਸ ਖਤਮ ਹੋਊ, ਕਮਲ ਦੇ ਫੁੱਲ ਦਾ ਰਾਜ ਆਊਗਾ।
ਕਮਲ ਦੇ ਫੁੱਲ, ਮੋਦੀ ਸਾਹਿਬ ਦਾ।
ਨਰਿੰਦਰ ਨਾਂ ਦਾ ਬੰਦਾ ਪ੍ਰਧਾਨ ਮੰਤਰੀ ਬਣੂਗਾ। ਸੋ ਇਹਦੇ ਵਿੱਚ ਬਹੁਤ ਇਸ ਤਰੀਕੇ।
ਇਹ ਕਦੋਂ ਲਿਖੀ ਗਈ ਸੀ, ਕਿ ਕਿੰਨੀ ਪੁਰਾਣੀ ਕਿਤਾਬ ਹੈ?
ਇਹ ਕਰੀਬ 500 ਸਾਲ ਪੁਰਾਣੀ ਹੈ।
ਅੱਜ ਤੋਂ 500 ਸਾਲ ਪੁਰਾਣੀ ਕਿਤਾਬ ਇਹ ਵਾਲੀ ਹੈ।
ਜੀ। ਇਹਦੇ ਵਿੱਚ ਇਹ ਵੀ ਲਿਖਿਆ ਕਿ ਜਦੋਂ ਮਤਲਬ ਵਰਲਡ ਵਾਰ ਲੱਗੂਗੀ ਤਾਂ ਨੈਟ ਵਗੈਰਾ, ਆਹ ਸਾਰੇ ਬੈਂਕਿੰਗ ਸਿਸਟਮ ਹੈ ਜਿਹੜਾ ਸੈਟਲਾਈਟ ਦੇ ਉੱਪਰ ਡਿਪੈਂਡ ਹੈ, ਜਿੰਨੀਆਂ ਵੀ ਚੀਜ਼ਾਂ, ਚਾਹੇ ਫੋਨ, ਕੰਪਿਊਟਰ, ਮੋਬਾਈਲ, ਸਭ ਕੰਮ ਕਰਨਾ ਬੰਦ ਕਰ ਦੇਣਗੇ। ਮੈਨੂਅਲੀ ਹੁਣ ਕਰਨਾ ਪਊ ਜੋ ਕਰਨਾ।
ਅੱਛਾ, ਇੱਕ ਗੱਲ ਹੋਰ ਆ, ਹੁਣ ਇਹ ਵੀ ਕਹਿੰਦੇ ਕਿ ਹੁਣ ਕਲਯੁੱਗ ਜਿਹੜਾ ਸਮਾਪਤ ਹੋਣ ਵਾਲਾ ਤੇ ਸਤਯੁੱਗ ਫਿਰ ਦੁਬਾਰਾ ਤੋਂ ਆਏਗਾ।
ਹਾਂ, ਇਹਦੇ 'ਚ ਲਿਖਿਆ ਹੋਇਆ।
ਇਹ ਸੱਚ ਗੱਲ ਹੈ?
ਉਹ ਤਾਂ ਆਏ ਤੇ ਹੁਣ ਦੇਖੀ ਜਾਊਗੀ, ਪਤਾ ਲੱਗੂਗਾ, ਪਰ ਜਦੋਂ ਪਹਿਲੀਆਂ ਗੱਲਾਂ ਪੂਰੀਆਂ ਸਾਰੀਆਂ ਸੱਚ ਹੋਈਆਂ ਤਾਂ ਉਹ ਵੀ ਸੱਚ ਹੀ ਹੋਊ।
ਕੀ ਹੋ ਕੀ ਸਕਦਾ ਸਤਯੁੱਗ? ਮੰਨ ਲਓ ਹੁਣ ਕਲਯੁੱਗ ਖਤਮ ਹੁੰਦਾ, ਖਤਮ, ਤਬਾਹੀ ਕੀ ਹੋਊਗੀ?
ਤਬਾਹੀ ਪਰਮਾਣੂ ਬੰਬਾਂ ਨਾਲ ਹੋਣੀ ਹੈ। 29 ਮਾਰਚ 2025 ਨੂੰ ਸ਼ਨੀ ਮੀਨ ਦੇ ਵਿੱਚ ਜਾਊਗਾ ਰਾਸ਼ੀ 'ਚ।
ਸ਼ਨੀ ਮੀਨ ਰਾਸ਼ੀ 'ਚ ਜਾਊ, ਅੱਛਾ।
ਹਾਂ, 29 ਮਾਰਚ 2025 ਨੂੰ ਜਿਵੇਂ ਹੀ ਸ਼ਨੀ ਮੀਨ ਰਾਸ਼ੀ 'ਚ ਜਾਂਦਾ ਤਾਂ ਵਰਲਡ ਵਾਰ ਸ਼ੁਰੂ ਹੋ ਜਾਊਗੀ। ਭਾਰਤ, ਉਹ ਵਰਲਡ ਵਾਰ ਚੱਲੂਗੀ 6 ਸਾਲ।
6 ਸਾਲ।
ਹਾਂ, ਭਾਰਤ ਲਾਸਟ ਵਾਲੇ 6 ਮਹੀਨੇ 16 ਦਿਨ ਰਹਿੰਦੇ ਹੋਏ ਉਸ ਲੜਾਈ 'ਚ ਸ਼ਾਮਲ ਹੋਊਗਾ। ਦਿੱਲੀ ਦੇ ਉੱਪਰ ਮਿਜ਼ਾਈਲ ਨਾਲ ਅਟੈਕ ਹੋਊਗਾ, ਕਲਕੱਤੇ ਦੇ ਕਾਲੀ ਮੰਦਿਰ ਦੇ ਉੱਪਰ ਅਟੈਕ ਹੋਊਗਾ, ਮੰਦਿਰ ਚੂਰ ਚੂਰ ਹੋ ਜਾਊਗਾ, ਜੋ ਇਹਦੇ 'ਚ ਲਿਖਿਆ।
ਦਿੱਲੀ ਦੀ ਰਾਜਧਾਨੀ ਹੈ ਜਿਹੜੀ ਭਾਰਤ ਦੀ, ਉਹ ਭਾਰਤ ਨੂੰ ਦਿੱਲੀ ਤੋਂ ਬਦਲ ਕੇ ਬੈਂਗਲੁਰੂ ਸ਼ਿਫਟ ਕਰਨੀ ਪੈਣੀ ਹੈ।
ਦਿੱਲੀ ਰਾਜਧਾਨੀ ਨੂੰ।
ਹਾਂ, ਇੰਨਾ ਜ਼ਿਆਦਾ ਅਟੈਕ ਹੋਣਾ ਉੱਥੇ।
ਇਸ ਕਿਤਾਬ ਦੇ ਅਨੁਸਾਰ ਜਿਹੜੀਆਂ ਗੱਲਾਂ ਹੁਣ ਹੋਈਆਂ, ਉਹ ਇਹਦੇ ਵਿੱਚ ਲਿਖੀਆਂ ਹੋਈਆਂ ਨੇ।
ਬਿਲਕੁਲ।
ਅਗਲੀਆਂ ਗੱਲਾਂ ਵੀ ਲਿਖੀਆਂ ਹੋਈਆਂ ਨੇ।
ਹੁਣ ਹੀਰਾਕੁੰਡ ਡੈਮ ਹੈ ਉੜੀਸਾ 'ਚ।
ਜੀ।
ਉਹ ਡੈਮ 1946 'ਚ ਉਹਦਾ ਉਦਘਾਟਨ ਹੋਇਆ, 1957 'ਚ ਉਹਨੇ ਕੰਮ ਕਰਨਾ ਸ਼ੁਰੂ ਕੀਤਾ। ਕੀ ਕਿਸੇ ਨੂੰ 500 ਸਾਲ ਪਹਿਲਾਂ ਕੀ ਪਤਾ ਸੀ ਵੀ ਹੀਰਾਕੁੰਡ ਨਾਂ ਦਾ ਡੈਮ ਇੱਕ ਬਣੂਗਾ ਤੇ ਉਹ ਤੇ ਬੰਬ ਵੱਜਣਾ ਤੇ ਉਹ ਟੁੱਟ ਜਾਣਾ ਹੁਣ ਲੜਾਈ 'ਚ ਜਦੋਂ ਲੱਗੂਗੀ। ਤੇ ਰੇਲ ਕਾਰਖਾਨਾ ਹੈ ਕੇਂਦੁੜੀ ਹਾਟ ਸਿਆਲਦਾ 'ਚ।
ਜੀ। ਜੀ।
ਉਹਦਾ ਕਿਸੇ ਨੂੰ ਰੇਲ ਸ਼ਬਦ ਹੀ ਨਹੀਂ ਸੀ ਪਤਾ ਕਿਸੇ ਨੂੰ ਵੀ ਰੇਲ ਗੱਡੀ ਨਾਂ ਦੀ ਕੋਈ ਚੀਜ਼ ਹੋਊਗੀ 500 ਸਾਲ ਪਹਿਲਾਂ।
ਨਹੀਂ, ਉਦੋਂ ਤਾਂ ਨਹੀਂ ਸੀ।
ਉਹ ਇਹਦੇ 'ਚ ਲਿਖਿਆ ਹੋਇਆ ਬਕਾਇਦਾ, ਠੀਕ ਹੈ ਨਾ? ਇਹਦੇ 'ਚ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਹੋਈਆਂ ਨੇ।
ਇਹ ਭਵਿੱਖਬਾਣੀਆਂ ਜਿਹੜੀਆਂ ਜਿਵੇਂ ਤੁਸੀਂ ਹੁਣ ਕਹਿ ਦਿੱਤਾ, ਚਲੋ ਠੀਕ ਹੈ। ਅੱਛਾ, ਇੱਕ ਤੁਸੀਂ ਹੁਣ ਸਭ ਤੋਂ ਵੱਡੀ ਜਿਹੜੀ ਭਵਿੱਖਬਾਣੀ ਕੀਤੀ ਕਿ ਬੀਜੇਪੀ ਯਾਨੀ ਕਿ ਸੌਰੀ, ਕਮਲ ਦਾ ਫੁੱਲ ਰਾਜ ਕਰੇਗਾ, ਨਰਿੰਦਰ ਨਾਮ ਦਾ ਵਿਅਕਤੀ ਰਾਜ ਕਰੇਗਾ। ਹੁਣ ਜੇ ਮੈਂ ਤੁਹਾਡੇ ਕੋਲ ਅਗਲੀ ਪੁੱਛ ਲਵਾਂ ਕਿ ਹੁਣ ਲੋਕ ਸਭਾ ਇਲੈਕਸ਼ਨ ਆ ਗਏ ਨੇ।
ਲੋ, ਅੱਗੇ ਆਏਗੀ ਬੀਜੇਪੀ ਹੋਈ।
ਆਏਗੀ ਬੀਜੇਪੀ।
ਮੋਦੀ ਹੀ ਬਣੂਗਾ, ਪਰ ਮੋਦੀ ਦੀ ਜਿਹੜੀ ਪ੍ਰਧਾਨ ਮੰਤਰੀ ਦੀ ਕੁਰਸੀ ਹੈ, ਉਹ ਮਈ 2027 ਤੱਕ ਹੈ ਵੱਧ ਤੋਂ ਵੱਧ।
ਪ੍ਰਧਾਨ ਮੰਤਰੀ ਦੀ ਕੁਰਸੀ।
ਮਈ 2027 ਤੋਂ ਬਾਅਦ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਹੋਊਗਾ।
ਇਹ ਇਸ ਕਿਤਾਬ ਦੇ ਅਨੁਸਾਰ?
ਬਿਲਕੁਲ, ਉਹ ਸੰਨਿਆਸ ਲਊਗਾ, ਛੱਡ ਕੇ ਪਾਸੇ ਹੋ ਜਾਊਗਾ।
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਕੋਈ ਹੋਰ ਆਊਗਾ, ਪਰ ਇਹਦੇ 'ਚ ਜੋ ਲਿਖਿਆ, ਇਹ ਲਿਖਿਆ ਵੀ ਉਹ ਨਿਸੰਤਾਨ ਬੰਦਾ ਹੋਊਗਾ, ਉਹਦੀ ਔਲਾਦ ਨਹੀਂ ਹੋਊਗੀ, ਇਸ ਕਰਕੇ ਯੋਗੀ ਦਾ ਚਾਂਸ ਲੱਗਦਾ।
ਯੋਗੀ ਜੀ, ਚਲੋ ਉਹ ਤਾਂ ਤੁਸੀਂ ਅੰਦਾਜ਼ਨ ਕਰ ਰਹੇ ਹੋ ਨਾ ਕਿ ਨਿਸੰਤਾਨ ਹੋਏਗਾ।
ਉਹ ਅੰਦਾਜ਼ਾ ਹੈ।
ਅੱਛਾ, ਹੁਣ ਗੱਲ ਕਰ, ਤੁਸੀਂ ਜਿਵੇਂ ਕਿਹਾ ਕਿ ਸਟਾਰਟਿੰਗ ਦੇ ਵਿੱਚ ਕਿ ਤੁਸੀਂ ਧਰਮ ਨੂੰ ਮੰਨਦੇ ਨਹੀਂ ਹੋ।
ਨਹੀਂ, ਮੈਂ
ਇਹਦਾ ਰੀਜ਼ਨ ਕੀ ਹੈ? ਮੈਨੂੰ ਰੀਜ਼ਨ ਦਿਓ ਇਹਦਾ, ਕਿਉਂਕਿ ਤੁਸੀਂ ਜੋਤਿਸ਼ ਵਿੱਦਿਆ ਨਾਲ ਸੰਬੰਧ ਰੱਖਦੇ ਹੋ। ਤੇ ਕਿਆ ਤੁਸੀਂ ਦੇਖੋ ਇਹੋ ਜਿਹੀਆਂ ਕਿਤਾਬਾਂ ਪੜ੍ਹਦੇ ਵੀ, ਇਹੋ ਜਿਹੀ ਨੌਲੇਜ ਵੀ ਰੱਖਦੇ ਹੋ, ਭਵਿੱਖਬਾਣੀ, ਤੁਹਾਡੇ ਕੋਲ ਲੋਕ ਆਉਂਦੇ ਨੇ ਮਤਲਬ?
ਬਿਲਕੁਲ, ਮੇਰਾ ਪ੍ਰੋਫੈਸ਼ਨ ਹੈ, ਮੇਰਾ ਪ੍ਰੋਫੈਸ਼ਨ ਹੈ, ਮੇਰੇ ਕੋਲ ਲੋਕ ਆਉਂਦੇ ਆ। ਧਰਮ ਨੂੰ ਮੈਂ ਇਸ ਕਰਕੇ ਨਹੀਂ ਮੰਨਦਾ ਕਿਉਂਕਿ ਧਰਮ ਅਸਲ 'ਚ ਖਿਚੜੀ ਬਣਿਆ ਹੋਇਆ। ਮੇਰੇ ਕੋਲ ਇੱਕ, ਮੈਂ ਸੰਸਥਾ ਦਾ ਨਾਂ ਨਹੀਂ ਲੈਂਦਾ ਉਹਦਾ।
ਜੀ, ਜੀ, ਜੀ।
ਮਤਲਬ ਉਹਦੇ ਇੱਕ ਮੁਖੀ ਪੰਜਾਬ ਦੇ ਵਿੱਚ ਗਨਮੈਨ ਵੀ ਮਿਲੇ ਹੋਏ ਉਹਨਾਂ ਨੂੰ। ਉਹ ਆਏ ਤੇ ਉਹ ਮੈਨੂੰ ਕਹਿੰਦੇ ਵੀ ਤੁਸੀਂ ਯਾਰ ਹਿੰਦੂ ਧਰਮ ਨੂੰ ਤੁਸੀਂ ਮੰਨਦੇ ਨਹੀਂ, ਤੁਸੀਂ ਜੋਤਸ਼ੀ ਹੋ, ਏਦਾਂ ਏਦਾਂ। ਮੈਂ ਕਿਹਾ ਵੀ ਤੁਸੀਂ ਮੰਨਦੇ ਹੋ?
ਹਾਂ।
ਕਹਿੰਦੇ ਹਾਂਜੀ, ਮੈਂ ਹਿੰਦੂ ਦਾ ਰਖਵਾਲਾ, ਇਹ ਉਹ ਜਿੱਦਾਂ ਉਹ ਕਰਦੇ ਹੁੰਦੇ।
ਠੀਕ ਹੈ।
ਤੇ ਮੈਂ ਕਿਹਾ ਵੀ ਆਪਣੇ ਵੇਦ ਤਾਂ ਚਾਰ ਆ, ਤੁਹਾਨੂੰ ਪਤਾ। ਸਿਮਰਤੀਆਂ ਕਿੰਨੀਆਂ? ਪੁਰਾਣ ਕਿੰਨੇ ਆ? ਚੁੱਪ। ਫਿਰ ਮੈਂ ਇਹੋ ਜਿਹੇ ਧਰਮ ਤੋਂ ਕਰਾਉਣਾ ਕੀ ਹੈ? ਕਿਸੇ ਮੰਦਿਰ ਦੇ ਵਿੱਚ ਤੁਸੀਂ ਵੇਦਾਂ ਦਾ ਪਾਠ ਹੁੰਦਾ ਦੇਖਿਆ ਕਦੇ?
ਨਹੀਂ ਦੇਖਿਆ।
ਕਦੇ ਕਿਸੇ ਮੰਦਿਰ ਦੇ ਵਿੱਚ ਪੁਰਾਣ ਦਾ ਜਾਂ ਹੋਰ ਸਿਮਰਤੀਆਂ ਦਾ ਕਦੇ ਉਹ ਨਹੀਂ, ਮੂਰਤੀਆਂ ਹੁੰਦੀਆਂ, ਕੱਲਾ ਰਮਾਇਣ ਤੇ ਗੀਤਾ ਪੜ੍ਹਨਾ ਹਿੰਦੂ ਨਹੀਂ ਹੈ।
ਮੂਰਤੀਆਂ ਦਾ ਹੁੰਦਾ? ਹਾਂ।
ਉਹ ਧਰਮ ਨਹੀਂ ਹੈ। ਅਸਲੀ ਧਰਮ ਜਾਣਨਾ ਹੈ ਤਾਂ ਵੇਦਾਂ 'ਚ ਜਾਓ। ਠੀਕ? ਸੋ ਇਸ ਕਰਕੇ ਆਹ ਆਯੁਰਵੇਦ ਹੈ ਆਪਣਾ ਜਿਹੜਾ, ਮਤਲਬ ਦਵਾਈਆਂ ਦਿੰਦੇ ਆ ਦੇਸੀ, ਇਹ ਵੀ ਵੇਦ ਹੀ ਹੈ ਨਾ।
ਹਾਂ, ਇਹ ਵੀ।
ਠੀਕ ਹੈ ਨਾ? ਜੇ ਆਪਾਂ ਉਹਨੂੰ ਸਟੱਡੀ ਕਰਾਂਗੇ ਤਾਂ ਆਪਾਂ ਨੂੰ ਬਹੁਤ ਕੁਝ ਪਤਾ ਲੱਗ ਜਾਊ। ਮੈਨੂੰ ਪਤਾ ਲੱਗ ਗਿਆ ਕਿ ਆਹ ਜਿਹੜਾ ਡਰਾਮਾ ਕੀਤਾ ਜਾਂਦਾ, ਆਰਤੀ ਕੀਤੀ ਜਾਂਦੀ ਹੈ ਮੰਦਿਰ 'ਚ ਜਾ ਕੇ ਜਾਂ ਹੋਰ ਜੋ ਵੀ।
ਤੁਹਾਡਾ ਪਰਿਵਾਰ ਆਪ ਜਾਂਦਾ ਮੰਦਿਰ ਤੇ, ਆਰਤੀ ਕਰਦੇ ਨੇ ਉਹ?
ਉਹ ਸਭ ਨੂੰ ਆਜ਼ਾਦੀ ਹੈ, ਜੋ ਜਿਹਨੂੰ ਮੰਨਣਾ ਚਾਹੇ ਮੰਨ ਸਕਦਾ, ਮੈਂ ਨਹੀਂ ਮੰਨਦਾ।
ਤੇ ਤੁਸੀਂ ਨਹੀਂ ਮੰਨਦੇ?
ਹਾਂ।
ਅੱਛਾ, ਘਰ ਦਾ ਫੈਮਿਲੀ 'ਚ ਕੋਈ ਹੋਰ?
ਬਿਲਕੁਲ, ਆਪਾਂ ਕੋਈ ਜ਼ੋਰ ਜ਼ਬਰਦਸਤੀ ਨਹੀਂ।
ਪਰ ਇਹ ਦੇਖੋ, ਇਹ ਵੀ ਤਾਂ
ਉਹਨਾਂ ਨੂੰ ਦੱਸਦਾ ਵੀ ਸੱਚ ਅਸਲ 'ਚ ਆਹ ਹੈ। ਬਾਕੀ ਤੁਸੀਂ ਆਪਦੀ ਇੱਛਾ ਪੂਰੀ ਕਰੀ ਜਾਓ।
ਪਰ ਦੇਖੋ, ਪਰ ਇਹ ਵੀ ਚੀਜ਼ਾਂ ਸਾਨੂੰ ਪੁਰਾਣੇ ਸਾਡੇ ਬਜ਼ੁਰਗ ਬੁੱਢੇ ਕਰਕੇ ਗਏ ਨੇ, ਹਨਾ, ਕਿ ਆਰਤੀ ਕਰੋ, ਮੰਦਿਰ ਦੇ ਵਿੱਚ ਜੋਤ ਲਾਉਣੀ ਆ ਜਾਂ ਘਰ ਦੇ ਵਿੱਚ ਚਿਰਾਗ ਜਲਾਉਣੇ ਆ। ਪਰ ਇਹ ਗੱਲਾਂ ਤਾਂ ਸਾਨੂੰ ਬਜ਼ੁਰਗ ਉਹੀ ਸਿਖਾ ਕੇ ਗਏ ਆ। ਰੱਬ ਤਾਂ ਕਿਸੇ ਨੇ ਵੀ ਨਹੀਂ ਦੇਖਿਆ।
ਨਹੀਂ, ਕਿਸੇ ਨੇ ਨਹੀਂ ਦੇਖਿਆ।
ਰੱਬ ਕਿਸੇ ਨੇ ਨਹੀਂ ਦੇਖਿਆ ਨਾ। ਇਹ ਤਾਂ ਸਾਡੇ ਸਾਰਿਆਂ ਦਾ ਇੱਕ ਕਹਿ ਲਓ ਕਿ ਹਰ ਇੱਕ ਨੇ ਆਪਣੇ ਆਪਣੇ ਤਰੀਕੇ ਨਾਲ ਰੱਬ ਨੂੰ ਮੰਨਣਾ। ਕੋਈ ਕਹਿੰਦਾ ਸਾਡੇ ਧਰਮ ਦੇ ਵਿੱਚ ਮੂਰਤੀ ਪੂਜਨ ਨਹੀਂ ਹੈ, ਕੋਈ ਕਹਿੰਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਰੱਬ ਮੰਨਦੇ ਆ, ਕੋਈ ਕਹਿੰਦਾ ਅਸੀਂ ਗੁਰਦੁਆਰਾ ਜਾਣਾ, ਮਸਜਿਦ ਜਾਣਾ। ਹੁਣ ਇਹੀ ਜਿਹੜੇ ਅਲੱਗ-ਅਲੱਗ ਕਹਿ ਲਓ ਕਿ ਲੋਕਾਂ ਦੀ ਧਾਰਨਾਵਾਂ ਬਣੀਆਂ ਹੋਈਆਂ ਨੇ, ਹੁਣ ਇਹਨਾਂ ਨੂੰ ਕਿਵੇਂ ਤੁਸੀਂ ਕਹਿੰਦੇ ਹੋ ਫਿਰ?
ਧਰਮ ਹੁੰਦਾ ਅਸਲ 'ਚ ਸਮਾਜ ਦਾ ਨਿਯਮ, ਲਾਅ ਆਫ the social. ਸਾਰੇ ਵੱਖ-ਵੱਖ ਸਮਾਜ ਹੈ, ਹਿੰਦੂ ਸਮਾਜ ਵੱਖਰਾ ਹੈ, ਮੁਸਲਿਮ ਵੱਖਰਾ ਹੈ, ਸਿੱਖ ਵੱਖਰਾ ਹੈ, ਈਸਾਈ ਵੱਖਰਾ ਹੈ, ਸਭ ਦੇ ਆਪਦੇ ਆਪਦੇ ਰੱਬ ਹੈ, ਆਪਦੇ ਆਪਦੇ ਨਿਯਮ ਮੰਨਦੇ ਆ ਉਹ, ਠੀਕ ਹੈ ਨਾ? ਹੁਣ ਸਾਰੇ ਧਰਮਾਂ 'ਚ ਇੱਕੋ ਹੀ ਗੱਲ ਹੁੰਦੀ ਹੈ, ਸਮਾਜ ਦਾ ਨਿਯਮ ਮੈਂ ਤਾਂ ਇਹ ਮੰਨਦਾ ਜੀ। ਸਾਰੇ ਧਰਮਾਂ 'ਚ ਇੱਕੋ ਹੀ ਗੱਲ ਹੁੰਦੀ ਹੈ ਵੀ ਪਰਾਈ ਔਰਤ ਨਾਲ ਸੰਬੰਧ ਨਹੀਂ ਰੱਖਣਾ ਮਰਦ ਨਾਲ, ਹਾਂ, ਦਾਰੂ ਨਹੀਂ ਪੀਣੀ, ਨਸ਼ੇ ਨਹੀਂ ਕਰਨੇ, ਮਤਲਬ ਉਹ ਚਾਰ ਪੰਜ ਗੱਲਾਂ ਜਿਹੀਆਂ ਹੁੰਦੀਆਂ। ਨਾਮ ਲੈਣ ਵਾਲੇ ਬਾਬੇ ਵੀ ਉਹੀ ਦਿੰਦੇ ਆ, ਠੀਕ ਹੈ ਨਾ? ਸੋ ਉਹ ਅਸਲ 'ਚ ਸਮਾਜ ਦੇ ਨਿਯਮ ਆ ਵੀ ਸਮਾਜ ਕਿਵੇਂ ਵਧੀਆ ਰਹਿ ਸਕਦਾ। ਉਹਦਾ ਰੱਬ ਨਾਲ ਮਿਲਣ ਨਾਲ ਕੋਈ ਮਤਲਬ ਨਹੀਂ, ਦਾਰੂ ਪੀ ਲਓ ਜਾਂ ਛੱਡ ਦੋ, ਉਹਦਾ ਰੱਬ ਨਾਲ ਲੈਣ ਦਾ, ਅਧਿਆਤਮ ਨਾਲ ਕੋਈ ਲੈਣਾ ਦੇਣਾ ਨਹੀਂ।
ਇਹ ਕਹਿੰਦਾ ਵਾ ਕਿ ਵਹਿਮ ਜਿਹੇ ਪਾਏ ਹੋਏ ਕਿ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਛੱਡ ਦੋਗੇ ਤਾਂ ਸ਼ਾਇਦ ਤੁਸੀਂ ਰੱਬ ਨੂੰ ਮਿਲ ਲਓਗੇ।
ਹਾਂ, ਬਸ, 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 ਬਸ। ਵੀ ਤੁਸੀਂ ਚੰਗੇ ਕਰਮ ਕਰੋ।
ਹਾਂ, ਚੰਗੇ ਕਰਮ ਕਰੋ।
ਹਾਂ, ਐਨੀ ਹੀ ਗੱਲ ਆ।
ਅੱਛਾ, ਜੋਤਿਸ਼ ਵਿੱਦਿਆ ਦੇ ਅਨੁਸਾਰ ਜਿਵੇਂ ਹੁਣ ਵਿਆਹ ਹੁੰਦੇ ਨਾ, ਤੇ ਜੋੜੀਆਂ ਜਦੋਂ ਟੇਵੇ ਮਿਲਦੇ ਨੇ, ਉਹਦੇ 'ਚ ਕਹਿੰਦੇ ਕਿ ਇੰਨੇ ਗੁਣ ਮਿਲ ਗਏ ਆ, ਇੰਨੇ ਗੁਣ ਰਹਿੰਦੇ ਆ। ਇਹ ਗੱਲਾਂ ਸਹੀ ਹੁੰਦੀਆਂ, ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਬਿਲਕੁਲ।
ਅੱਛਾ, ਇਹ ਗੱਲ ਸਹੀ ਹੁੰਦੀ ਹੈ?
ਹਾਂ, ਬਿਲਕੁਲ ਸਹੀ।
ਇਹ ਸਾਇੰਟੀਫਿਕ ਗੱਲ ਹੈ ਕਿ ਧਾਰਮਿਕ ਵਾਲੀ ਗੱਲ ਹੈ?
ਨਹੀਂ, ਇਹ ਸਾਇੰਟੀਫਿਕ ਗੱਲ ਹੈ।
ਅੱਛਾ, ਕਿਵੇਂ?
ਹਾਂ, ਕਿਉਂਕਿ ਹਰ ਬੰਦੇ ਦਾ ਜਦੋਂ ਜਨਮ ਹੁੰਦਾ, ਉਦੋਂ ਜਿਹੜੀ ਪਲੈਨੇਟਰੀ ਸਿਚੁਏਸ਼ਨ ਹੈ ਨਾ ਅਸਮਾਨ ਦੇ ਵਿੱਚ, ਉਹਦੇ ਵਿੱਚ ਇੱਕ ਪ੍ਰੋਗਰਾਮ ਇੰਸਟਾਲ ਹੁੰਦਾ।
ਜੀ, ਜੀ, ਜੀ।
ਓਕੇ। ਉਹ ਨਵਾਂ ਕੰਪਿਊਟਰ ਫਰੈਸ਼ ਹੈ ਉਹ, ਪੀਸੀ।
ਠੀਕ ਹੈ।
ਉਹਦੇ ਵਿੱਚ ਇੱਕ ਪ੍ਰੋਗਰਾਮ ਇੰਸਟਾਲ ਹੋਣਾ, ਉਹ ਜਿਹੜੀ ਕੁੰਡਲੀ ਬਣਦੀ ਹੈ ਉਹਦੀ, ਉਹਦੇ ਵਿੱਚ ਕਿਹੜੇ ਘਰ 'ਚ ਕਿਹੜਾ ਗ੍ਰਹਿ ਬੈਠਾ ਹੈ ਉਸ ਟਾਈਮ ਜਦੋਂ ਉਹਦਾ ਜਨਮ ਹੋਇਆ, ਉੱਥੋਂ ਪਤਾ ਲੱਗ ਜਾਂਦਾ ਕਿ ਇਹਦੇ ਵਿੱਚ ਆਹ ਪ੍ਰੋਗਰਾਮ ਇੰਸਟਾਲ ਹੋਇਆ ਹੋਇਆ, ਇਹ ਬੰਦਾ ਚੋਰੀ ਕਰੂਗਾ ਜਾਂ ਇਹ ਬੰਦਾ ਕਤਲ ਕਰੂਗਾ ਜਾਂ ਇਹ ਬੰਦਾ ਜੇਲ੍ਹ ਜਾਊਗਾ ਜਾਂ ਇਹ ਬੰਦਾ ਲੀਡਰ ਬਣੂਗਾ, ਸਾਧੂ ਬਣੂਗਾ, ਉੱਥੋਂ ਪਤਾ ਲੱਗ ਜਾਂਦਾ।
ਇਹ ਪਤਾ ਲੱਗ ਜਾਂਦਾ ਸਟਾਰਟਿੰਗ ਕੁੰਡਲੀ ਦੇਖ ਕੇ?
ਬਿਲਕੁਲ, ਬਿਲਕੁਲ ਪਤਾ ਲੱਗ ਜਾਂਦਾ। ਮਤਲਬ ਗ੍ਰਹਿਾਂ ਦੀ ਗੱਲ ਹੁੰਦੀ ਹੈ ਨਾ, ਹੁਣ ਮੰਨ ਲਓ 12ਵੇਂ ਕਿਸੇ ਦੇ ਕੇਤੂ ਹੈ, ਉਹ ਬੰਦਾ ਪੂਰਾ ਅਯਾਸ਼ ਹੋਊਗਾ ਤੇ ਉਹਦਾ ਕੰਮ ਪੂਰਾ ਚੱਲੂਗਾ। ਅੱਛਾ। ਔਰ ਜਦੋਂ ਅਯਾਸ਼ੀ ਛੱਡ ਦੂਗਾ, ਸਾਧ ਬਣ ਜਾਊਗਾ, ਸਿਆਣਾ ਬੰਦਾ ਬਣ ਜਾਊਗਾ, ਉਸੇ ਟਾਈਮ ਕੰਮ ਉਹਦਾ ਖਤਮ ਹੋ ਜਾਊਗਾ, ਡਾਊਨ ਹੋ ਜਾਊਗਾ।
ਮੰਨ ਲਓ ਤੁਹਾਡੇ ਕੋਲ ਬੰਦੇ ਇਹੋ ਜਿਹੇ ਆਉਂਦੇ ਨੇ ਕਿ ਦੇਖੋ ਜੀ, ਸਾਡੇ ਆਹ ਮੰਨ ਲਓ ਆਹ ਗੁਣ ਨਹੀਂ ਮਿਲਦੇ?
ਬਿਲਕੁਲ ਆਉਂਦੇ।
ਕੁੰਡਲੀ ਨਹੀਂ ਮਿਲਦੀ, ਪਰ ਮਿਲਾ ਦਿਓ, ਅਸੀਂ ਵਿਆਹ ਕਰਾਉਣਾ।
ਨਹੀਂ, ਉਹ ਕਹਿੰਦੇ ਆ ਵੀ ਤੁਸੀਂ ਪੈਸੇ ਲੈ ਲਓ ਤੇ ਆਹ ਕੁੰਡਲੀ ਮਤਲਬ ਮਿਲਾ ਦਿਓ, ਏਦਾਂ ਦੀ ਬਣਾ ਦਿਓ।
ਆਉਂਦੇ ਹੋਣਗੇ?
ਹਾਂ। ਤੇ ਫਿਰ ਮੈਂ ਉਹਨਾਂ ਨੂੰ ਦੱਸਦਾ ਹੁੰਦਾ ਵੀ ਤੁਸੀਂ ਆਪਦੀ ਮਾਂ ਦੇ ਪੇਟ 'ਚ ਜਾ ਕੇ ਦੁਬਾਰਾ ਪੈਦਾ ਹੋ ਸਕਦੇ ਹੋ? ਜੇ ਹੋ ਸਕਦੇ ਹੋ, ਫਿਰ ਤਾਂ ਆਪਾਂ ਟਾਈਮ ਚੇਂਜ ਕਰ ਲੈਂਦੇ ਆ। ਅੱਛਾ। ਤੁਸੀਂ ਤਾਂ ਇੱਕ ਵਾਰ ਜਨਮ ਲਿਆ, ਸੋ ਉਹਨੂੰ ਮੈਂ ਕਿਵੇਂ ਚੇਂਜ ਕਰ ਸਕਦਾ?
ਪਰ ਏਦਾਂ ਜੇ ਮੰਨ ਲਓ ਤੁਸੀਂ ਜਿਵੇਂ ਕਿਹਾ ਕਿ ਹੁਣ ਮੰਨ ਲਓ ਉਹਨਾਂ ਨੇ ਵਿਆਹ ਕਰਾ ਲਿਆ ਜਾਂ ਇਹੋ ਜਿਹੇ ਸੰਜੋਗ ਉਹਨਾਂ ਨੇ ਆਪਣੇ ਕਿਹਾ ਠੀਕ ਆ, ਅਸੀਂ ਹੁਣ ਬਹੁਤ ਲੋਕ ਨੇ, ਅਸੀਂ ਮਾਡਰਨ, ਅਸੀਂ ਨਹੀਂ ਇਹਨਾਂ ਗੱਲਾਂ ਨੂੰ ਮੰਨਦੇ, ਅਸੀਂ ਨਹੀਂ ਟੇਵੇ ਮੰਨਦੇ ਜਾਂ ਨਹੀਂ ਕੋਈ ਕੁੰਡਲੀਆਂ ਮੰਨਦੇ, ਅਸੀਂ ਵਿਆਹ ਕਰਾ ਲਿਆ। ਅੱਗੇ ਜਾ ਕੇ ਪ੍ਰੋਬਲਮਸ ਆਉਂਦੀਆਂ ਫਿਰ। ਪਰ ਉਹਨਾਂ ਦਾ ਕੋਈ ਸੋਲੂਸ਼ਨ ਵੀ ਤਾਂ ਹੁੰਦਾ, ਲੋਕੀ ਉਪਾਅ ਵੀ ਤਾਂ ਕਰਦੇ।
ਹਰ ਚੀਜ਼ ਦਾ ਹੱਲ ਹੈ।
ਹਾਂ, ਉਪਾਅ ਹੁੰਦਾ ਉਹਦਾ।
ਹਾਂ, ਹਰ ਚੀਜ਼ ਦਾ ਹੱਲ। ਹੱਲ ਦਾ ਮਤਲਬ ਇਹ ਨਹੀਂ ਹੁੰਦਾ ਕਿ ਪ੍ਰੋਬਲਮ ਨਹੀਂ ਆਉਣੀ। ਹਾਂ। ਮਤਲਬ ਬਾਰਿਸ਼ ਪੈਣੀ ਹੈ ਤਾਂ ਆਪਾਂ ਉਹਨੂੰ ਬਾਰਿਸ਼ ਨੂੰ ਨਹੀਂ ਰੋਕ ਸਕਦੇ, ਆਪਾਂ ਛਤਰੀ ਲੈ ਸਕਦੇ।
ਹਾਂ, ਛਤਰੀ ਲੈ ਲਾਂਗੇ।
ਏਦਾਂ।
ਕਿਆ ਬਾਤ ਹੈ। ਤੇ ਜੇ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਇਹ ਗਿਆਨ ਤੁਹਾਡੇ ਤੋਂ ਸਾਂਝਾ ਕਰਨਾ ਹੋਵੇ ਜਾਂ ਤੁਹਾਡੇ ਕੋਲ ਆਉਣਾ ਹੋਵੇ ਅਸੀਂ, ਆਪਾਂ ਤੁਹਾਨੂੰ ਕਿੱਥੇ ਮਿਲ ਸਕਦੇ ਹਾਂ, ਕਿਵੇਂ ਮਿਲ ਸਕਦੇ ਹਾਂ ਜੀ?
ਮੇਰਾ ਆਫਿਸ ਹੈ ਮੁੱਲਾਂਪੁਰ ਦਾਖਾ ਜੀ, ਡਿਸਟ੍ਰਿਕਟ ਲੁਧਿਆਣਾ, ਜਗਰਾਉਂ ਰੋਡ ਤੇ। ਤੇ ਆਹ ਨੰਬਰ ਤੁਹਾਨੂੰ ਦੋ ਦੇ ਦਿੱਤੇ, ਇਹਨਾਂ ਤੇ ਫੋਨ ਕਰੋ। ਫੋਨ ਕਰਕੇ ਆਪਣੀ ਰਿਸੈਪਸ਼ਨ ਤੋਂ ਟਾਈਮ ਬੁੱਕ ਕਰਾਓ। ਟਾਈਮ ਬੁੱਕ ਕਰਾ ਕੇ ਤੁਸੀਂ ਮੈਨੂੰ ਮਿਲ ਸਕਦੇ ਹੋ।
ਚਲੋ ਜੀ, ਜੇਕਰ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ ਆਪਣੇ ਆਪ ਨੂੰ ਲੈ ਕੇ ਜਾਂ ਕੋਈ ਵੀ, ਅੱਛਾ, ਤਾਂਤਰਿਕ ਵਗੈਰਾ ਇਹ ਜਿਹੜੇ ਹੁੰਦੇ ਆ, ਜੇ ਇਹਨਾਂ ਦੇ ਨਾਲ ਕੋਈ ਲੋਕਾਂ ਦੇ ਉੱਤੇ ਬਹੁਤ ਕੀਤੇ ਕਰਾਏ ਵਗੈਰਾ ਵੀ ਹੁੰਦੇ ਆ ਜੀ, ਉਹਨਾਂ ਦੇ ਰਿਗਾਰਡਿੰਗ ਵੀ ਤੁਹਾਨੂੰ ਮਿਲ ਸਕਦੇ ਆ?
ਹਾਂਜੀ।
ਤੁਹਾਨੂੰ ਮਿਲ ਸਕਦੇ ਆ?
ਬਿਲਕੁਲ।
ਚਲੋ ਜੀ, ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਇਹਨਾਂ ਨੂੰ ਜਦੋਂ ਵੀ ਤੁਸੀਂ ਮਿਲਣਾ, ਫੋਨ ਨੰਬਰ ਤੁਹਾਨੂੰ ਦਿੱਤਾ ਹੋਇਆ, ਐਡਰੈਸ ਵੀ ਦਿੱਤਾ, ਅਪਾਇੰਟਮੈਂਟ ਲੈ ਕੇ ਤੁਸੀਂ ਜਦੋਂ ਮਰਜ਼ੀ ਮਿਲ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।